ਮੰਦਭਾਗੀ ਖਬਰ ਜਲੰਧਰ ਦੇ ਕੈਂਟ ਹਲਕਾ ਜਮਸ਼ੇਰ ਦੇ ਪੱਤੀ ਸ਼ੇਖੋਂ ਪਿੰਡ ਦੇ ਰਹਿਣ ਵਾਲੇ ਚੌਂਤੀ ਸਾਲਾ ਨੌਜਵਾਨ ਦਾ ਦੁਬਈ ਦੇ ਵਿੱਚ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਛਾਣ ਪੰਕਜ ਡੋਲ ਦੇ ਵਜੋਂ ਹੋਈ ਹੈ। ਉਸ ਦੀ ਮੌਤ ਦੀ ਸੂਚਨਾ ਉਸ ਦੇ ਭਰਾ ਦੇ ਵੱਲੋਂ ਮਾਪਿਆਂ ਨੂੰ ਦਿੱਤੀ ਗਈ ਹੈ। ਗੋਪੀ ਨੇ ਦੱਸਿਆ ਕਿ ਪੰਕਜ ਐਤਵਾਰ ਨੂੰ ਦੁਬਈ ਦੇ ਸ਼ਹਿਰ ਅਲਕੋਜ਼ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਤੋਂ ਵਾਪਸ ਘਰ ਨੂੰ ਆ ਰਿਹਾ ਸੀ। ਇਸ ਦੌਰਾਨ ਰਸਤੇ ਵਿੱਚ ਪੱਗ ਬੰਨੀ ਹੋਈ ਸੀ। ਇੱਕ ਨੌਜਵਾਨ ਨੇ ਉਹ ਤੇਜ਼ਧਾਰ ਹਥਿਆਰ ਲੈ ਕੇ ਆਇਆ। ਮਾਮੂਲੀ ਵਿਵਾਦ ਤੋਂ ਬਾਅਦ ਉਸਨੇ ਪੰਕਜ ਦੇ ਉੱਤੇ ਵਾਰ ਕਰ ਦਿੱਤਾ, ਜਿਸ ਤੋਂ ਬਾਅਦ ਉਸ ਦਾ ਕਤਲ ਹੋ ਜਾਂਦਾ, ਉਸ ਦੀ ਮੌਤ ਹੋ ਜਾਂਦੀ ਹੈ। ਇਹ ਵੀ ਪਤਾ ਲੱਗ ਰਿਹਾ ਕਿ ਦੁਬਈ ਦੀ ਪੁਲਿਸ ਨੇ ਹਥਿਆਰਾਂ ਨੂੰ ਕਾਬੂ ਕਰ ਲਿਆ, ਉਹ ਤੋਂ ਪੁੱਛਗਿੱਛ ਲਗਾਤਾਰ ਕੀਤੀ ਜਾ ਰਹੀ ਹੈ। ਪਰ ਇਸ ਸਭ ਘਟਨਾ ਤੋਂ ਬਾਅਦ ਲੜਕੇ ਦੇ ਘਰ ਦੇ ਵਿੱਚ ਸੋਗ ਦਾ ਮਾਹੌਲ ਹੈ। ਮਾਂ-ਬਾਪ ਦਾ ਰੋ ਰੋ ਕੇ ਬੁਰਾ ਹਾਲ ਹੈ। ਸਿੱਧੀਆਂ ਤਸਵੀਰਾਂ ਦਿਖਾਉਂਦੇ ਹਾਂ ਇਸ ਵਕਤ ਲੜਕੇ ਦੇ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ। ਬਿਊਰੋ ਰਿਪੋਰਟ, ਡੀਆਰ ਟੀਵੀ ਅਤੇ Punjab Haryana live.
ਤੁਹਾਡਾ ਸ਼ੁਭ ਨਾਮ ਕੀ ਹੈ?
ਸਿਮਰਨ।
ਕੀ ਗੱਲਬਾਤ ਹੋਈ ਹੈ? ਤੁਹਾਨੂੰ ਕੀ ਪਤਾ ਲੱਗਿਆ ਕਿ ਮੁੰਡੇ ਦੇ ਬਾਹਰ ਤੁਹਾਡੀ ਡੈਥ ਹੋ ਗਈ ਹੈ?
ਡੈਥ ਦਾ ਹੀ ਪਤਾ ਲੱਗਾ ਬਸ। ਕੋਈ ਕੋਈ ਬੈਰ ਨਹੀਂ ਸੀ ਉਹਦਾ, ਕੋਈ ਵਿਰੋਧ ਨਹੀਂ ਸੀਗਾ ਕਿ ਸਾਰਿਆਂ ਨੂੰ ਪੁੱਛ ਲਓ। ਕੋਈ ਸਾਨੂੰ ਨਹੀਂ ਪਤਾ ਲੱਗਾ ਵੀ ਕੀ ਲਾਗ ਡਾਟ 'ਚ, ਕਿਉਂ ਨਹੀਂ ਲਾਗ ਡਾਟ 'ਚ। ਮੁੰਡਾ ਜਿਹੜਾ ਉਹ ਫੋਟੋ ਵੀ ਤੁਹਾਨੂੰ ਆ ਗਈ ਹੋਣੀ ਆ, ਪਤਾ ਨਹੀਂ।
ਕਿੰਨੇ ਸਾਲ ਗਏ ਨੂੰ ਹੋ ਗਏ ਸੀ ਦੁਬਈ ਨੂੰ?
ਦੁਬਈ ਨੂੰ ਗਿਆਰਾਂ ਸਾਲ।
ਕਿੰਨੀ ਕੀ ਉਮਰ ਹੋਣੀ ਤੁਹਾਡੇ ਮੁੰਡੇ ਦੀ?
ਚੌਂਤੀ ਕੁ ਸਾਲ।
ਤੋ ਕੀ ਉਹਦੀ ਭੈਣ, ਕਿੰਨੇ ਭਰਾ ਤੋਂ ਕਿੰਨੇ ਭੈਣਾਂ ਹੈ ਉਹਨਾਂ ਦੀਆਂ?
ਇੱਕ ਭੈਣ ਹੈ, ਦੋ ਭਰਾ ਸੀ।
ਤਾਂ ਦੂਜਾ ਭਰਾ ਕਿੱਥੇ ਹੈ ਇਸ ਟਾਈਮ?
ਉਹ ਇਸ ਟਾਈਮ ਬਾਹਰ ਨੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉਹਨਾਂ ਦੀ ਕਦ ਅਹ, ਤੁਹਾਨੂੰ ਕਿੱਦਾਂ ਪਤਾ ਕਿ ਉਹਨਾਂ ਦੀ ਡੈਥ ਕਦ ਹੋ ਗਈ ਸੀ?
ਐਤਵਾਰ ਐਤਵਾਰ ਸਾਨੂੰ ਤਾਂ ਫੋਨ ਹੀ ਆਇਆ ਬਸ।
ਕੋਈ ਰੰਜਿਸ਼ ਵਗੈਰਾ ਕਿਸੇ ਦੇ ਨਾਲ?
ਨਾ, ਕਿਸੇ ਦੇ ਨਾਲ ਰੰਜਿਸ਼ ਨਹੀਂ ਸੀਗਾ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਖੂਨ ਦਾ ਬਦਲਾ ਖੂਨ ਲੈਣਾ ਬਸ। ਸਾਨੂੰ ਜਿੱਦਾਂ ਸਾਡਾ ਪੁੱਤ ਮਾਰਿਆ, ਇੱਦਾਂ ਹੀ ਸਾਨੂੰ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਬਸ ਸਾਡਾ।
ਇੱਧਰ ਜਮਸ਼ੇਰ ਥਾਣੇ ਦੇ ਸਦਰ ਤੋਂ ਸਦਰ ਕੋਈ ਕੰਪਲੇਂਟ ਵਗੈਰਾ ਤੁਸੀਂ ਆਪਣੇ ਨੇ ਦਿੱਤੀ?
ਅਸੀਂ ਇਹ ਨਹੀਂ ਕੀਤੀ।
ਹੁਣ ਤੁਸੀਂ ਕੰਪਲੇਂਟ ਦਰਜ ਕਰਾਓਗੇ ਇਸ ਟਾਈਮ? ਕੰਪਲੇਂਟ ਦਰਜ ਕਰਾਓਗੇ ਪੁਲਿਸ ਥਾਣੇ ਜਾ ਕੇ ਹੁਣ?
ਕਰਾਵਾਂਗੇ, ਕਰਾਵਾਂਗੇ।